ਨਮਸਕਾਰ ਜੀ, ਡਿਜ਼ਾਈਨ ਤੁਹਾਡੇ ਵਾਸਤੇ ਐਡੇ ਸੋਹਣੇ ਸੋਹਣੇ ਲੈ ਕੇ ਆਏ ਆ, ਜਿਹੜੇ ਘਰਾਂ 'ਚ ਦੁਕਾਨਾਂ ਦਾ ਕੰਮ ਕਰਦੇ ਐ, ਕੱਪੜਾ ਵੇਚ, ਆਨਲਾਈਨ ਕੱਪੜਾ ਵੇਚਦੇ ਆ। ਬਾਜ਼ਾਰ ਸੂਟ ਘੱਟ ਤੋਂ ਘੱਟ 1200 1300 ਰੁਪਏ ਦਾ ਜੀ। ਆਹ ਸੂਟ ਚੈੱਕ ਕਰੋ, ਨਾਲ ਆ ਗਈ ਪ੍ਰਿੰਟਡ ਬਾਟਮ। ਮੈਂ ਬੇਸ ਤੁਹਾਨੂੰ ਦੱਸ ਨਹੀਂ ਸਕਦਾ, ਐਡਾ ਸ਼ਾਨਦਾਰ ਬੇਸ ਹੈ, ਐਡਾ ਪਿਓਰ ਕਾਟਨ ਦਾ ਕੱਪੜਾ ਹੈ। ਆਹ ਦੇਖੋ, ਪੂਰਾ ਵਧੀਆ ਡਿਜ਼ਾਈਨ, ਗਲੇ ਤੇ ਵੀ ਵਰਕ, ਰੰਗ ਆਣਗੇ ਪੂਰੇ ਚਾਰ। ਰੇਟ ਤੁਹਾਡੇ ਵਾਸਤੇ 430 ਰੁਪਏ ਦਾ ਸੂਟ ਹੈ ਜੀ। ਇੱਕ ਡਿਜ਼ਾਈਨ ਤਾਂ ਆ ਗਿਆ ਜੀ ਆਹ ਵਾਲਾ, ਤੇ ਦੂਸਰਾ ਡਿਜ਼ਾਈਨ ਦੇਖੋ ਜੀ, ਦੂਸਰਾ ਡਿਜ਼ਾਈਨ ਚੈੱਕ ਕਰੋ, ਬਹੁਤ ਸ਼ਾਨਦਾਰ ਡਿਜ਼ਾਈਨ। ਨਾਲ ਆ ਗਈ ਆ ਬਾਟਮ ਤੇ ਨਾਲ ਪ੍ਰਿੰਟਡ ਜੈਪੁਰੀ ਦੁਪੱਟਾ। 430 30 ਰੁਪਏ ਦੇ ਡਿਜ਼ਾਈਨ ਨੇ ਜੀ ਸਾਰੇ, 430 30 ਰੁਪਏ ਦੇ। ਤੀਸਰਾ ਡਿਜ਼ਾਈਨ ਦੇਖੋ ਜੀ, ਸਾਰਿਆਂ ਦੇ ਨਾਲ ਪ੍ਰਿੰਟਡ ਦੁਪੱਟੇ ਤੇ ਨਾਲ ਸ਼ਰੋਸਕੀ ਦਾ ਕੰਮ, ਗਲਿਆਂ ਤੇ ਬਹੁਤ ਸੋਹਣੇ ਕੰਮ ਨੇ। ਰੇਟ ਤੁਹਾਡੇ ਵਾਸਤੇ 430 ਰੁਪਏ ਦਾ ਤੇ ਡਿਜ਼ਾਈਨ A class, ਨਵੇਂ ਨਵੇਂ ਡਿਜ਼ਾਈਨ। 430 30 ਰੁਪਏ ਦੇ ਸੂਟ ਹੈ, ਦੁਕਾਨਾਂ ਵਾਲਿਆਂ ਵਾਸਤੇ ਬਹੁਤ ਵਧੀਆ ਆਫਰ ਲਾਤਾ। ਬਹੁਤ ਸੋਹਣੇ ਸੋਹਣੇ ਡਿਜ਼ਾਈਨ, ਨਵੇਂ ਨਵੇਂ ਡਿਜ਼ਾਈਨ। ਆਹ ਦੇਖੋ, ਨਾਲ ਵਧੀਆ ਦੁਪੱਟੇ, ਨਵੇਂ ਨਵੇਂ ਡਿਜ਼ਾਈਨ, ਬਹੁਤ ਸ਼ਾਨਦਾਰ। ਆਹ ਦੇਖੋ, ਡਿਜ਼ਾਈਨ ਇਹੋ ਜਿਹੇ ਲੈ ਕੇ ਆਏ ਆ ਵੀ ਨਾ ਤਾਂ ਤੁਹਾਨੂੰ ਕੋਈ ਮੰਡੀ 'ਚ ਇਹੋ ਜਿਹੇ ਦੇ ਸਕਦਾ ਡਿਜ਼ਾਈਨ। ਆਹ ਦੇਖੋ ਡਿਜ਼ਾਈਨ। ਹੁਣ ਨੰਬਰ ਉੱਪਰ ਆ ਰਿਹਾ, 430 30 ਰੁਪਏ ਦਾ ਸੂਟ ਹੈ ਜੀ। ਜਲਦੀ ਤੋਂ ਜਲਦੀ ਆਰਡਰ ਕਰ ਲਓ, ਸੈੱਟ ਵਾਈਜ਼ ਜਿਨ੍ਹਾਂ ਜਿਨ੍ਹਾਂ ਨੇ ਵੀ ਕਰਨੇ ਆ।